ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਇਸ ਨਵੇਂ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਤੁਹਾਡੀ ਤੰਦਰੁਸਤੀ ਮੰਗਦੇ ਹਾਂ ਰੱਬ ਪਾਸੋਂ। ਦੇਖੋ ਜੀ, ਅੱਜ ਨੌ ਵੱਜ ਗਏ ਦਸ ਮਿੰਟ ਦਾ ਟਾਈਮ ਆ ਤੇ ਜਿਹੜੀ ਕਿਣਮਣ ਕਿਣਮਣ ਹੋ ਰਹੀ ਆ ਤੇ ਗਵਾਂਢੀਆਂ ਟਰੈਕਟਰ ਵੀ ਕੋਲ ਦੀ ਲੰਘਦਾ ਹੈ ਜਹਾਜ਼ ਵਰਗਾ। ਤੇ ਮੌਸਮ ਹੋ ਚੁੱਕਿਆ ਥੋੜ੍ਹਾ ਜਿਹਾ ਖਰਾਬ। ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਕੱਲ੍ਹ ਵੀ ਬੱਦਲ ਜਿਹੇ ਹੋਏ ਪਏ ਸੀਗੇ ਤੇ ਪਰ ਰਾਤ ਤਾਂ ਬਚਤ ਹੀ ਰਹੀ ਆ ਤੇ ਹੁਣ ਜਿਹੜਾ ਮੌਸਮ ਹੈਗਾ ਉਹ ਹੈਗਾ ਖਰਾਬ ਹੋ ਚੁੱਕਾ ਤੇ ਦੋਸਤੋ, ਤੇ ਜਿਹੜਾ ਮੀਂਹ ਹੈਗਾ ਉਹ ਪਈ ਜਾਂਦਾ ਹੈਗਾ। ਤੁਹਾਨੂੰ ਦਿਖਾ ਦਿੰਦੇ ਆ, ਦੇਖੋ ਆਪਣੇ barish ਦਾ ਪਾਣੀ ਖੜੀ ਜਾਂਦਾ, ਥੋੜ੍ਹੇ ਜਿਹੇ ਕਣੀਆਂ ਜਦੋਂ ਪੈਂਦੀਆਂ ਹੋਣ, ਕੋਈ barish ਥੋੜ੍ਹਾ ਨੀਵਾਂ ਥਾਂ, ਵੈਸੇ ਕਣੀਆਂ ਹੀ ਪੈ ਰਹੀਆਂ ਹਜੇ। ਆਹ ਦੇਖੋ ਪੱਤਿਆਂ ਉੱਤੇ ਕਿੰਨੀ ਸੋਹਣੀ ਬੂੰਦਾਬਾਂਦੀ ਜਿਹੀ ਹੋਈ ਪਈ ਆ। ਹੁਣ ਇਹ ਮੌਸਮ ਨੂੰ ਪਤਾ ਨਹੀਂ ਆਪਾਂ ਸੋਹਣਾ ਵੀ ਕਹਿ ਸਕਦੇ ਹਾਂ ਜਾਂ ਕੀ ਕਹਿ ਸਕਦੇ ਹਾਂ, ਕਿਉਂਕਿ ਫਿਰ ਗੱਲ ਉੱਥੇ ਉਹੀ ਮੁੜ ਘੁੜ ਕੇ ਆ ਜਾਂਦੀ ਹੈ ਜਿੰਨਾ ਵੀਰਾਂ ਦੀਆਂ ਮਾੜੀਆਂ ਮੋਟੀਆਂ ਤੂੜੀਆਂ ਬਣਾਉਣ। ਵੈਸੇ ਤਕਰੀਬਨ ਜ਼ਿਆਦਾਤਰ ਸਾਡੇ ਪਿੰਡ ਦੇ ਤਕਰੀਬਨ ਬਣ ਚੁੱਕੀਆਂ, ਮੈਂ ਤੁਹਾਨੂੰ ਦੱਸਦਾ ਤੁਹਾਡੇ ਏਰੀਏ 'ਚ ਕੀ ਹਾਲ ਆ ਤੇ ਕਿੱਦਾਂ ਤੇ ਕਿਵੇਂ ਆ, ਤੁਸੀਂ ਸਾਰੇ ਜ਼ਰੂਰ ਦੱਸੋ ਵੀ ਤੁਹਾਡੇ ਤੂੜੀ ਤਾੜੀਆਂ ਬਣ ਗਈਆਂ, ਸਾਂਭ ਲਈਆਂ ਤੇ ਕਿੱਦਾਂ ਹੋ ਗਏ ਹੋ ਵਿਹਲੇ, ਕਣਕਾਂ ਕੁਣਕਾਂ ਦਾ ਕਿਵੇਂ ਨਿਬੜ ਗਿਆ ਸਾਰਿਆਂ ਦਾ। ਸਾਰੇ ਭਰਾ ਕਮੈਂਟ ਕਰਕੇ ਦੱਸ ਦਿਆ ਕਰੋ ਯਾਰ, ਆਪਾਂ ਇੱਕ ਦੂਜੇ ਦੇ ਖੈਰ ਸੁੱਖ ਪੁੱਛਦੇ ਰਹਿੰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਤੇ ਤੁਸੀਂ ਵੀ ਦੱਸਦੇ ਰਿਹਾ ਕਰੋ, ਕਿਉਂਕਿ ਇੱਕ ਦੂਜੇ ਦਾ ਹਾਲ ਪੁੱਛਣਾ ਜ਼ਰੂਰੀ ਆ। ਆਪਾਂ punjab ਦੇ ਵਾਸੀ ਹਾਂ, ਆਪਾਂ ਸਾਰਿਆਂ ਦੀ ਖੈਰ ਸੁੱਖ ਮੰਗਦੇ ਹਾਂ। ਤੇ ਸਾਡੇ ਇੱਥੇ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਵਿੱਚ ਮੀਂਹ ਪਈ ਜਾਂਦਾ, ਤੇ ਤੁਹਾਡੇ ਏਰੀਏ ਦਾ ਕੀ ਹਾਲ ਤੁਸੀਂ ਸਾਰੇ ਜਣੇ ਜ਼ਰੂਰ ਦੱਸਣਾ। ਤੇ ਆਪਣੇ ਅੱਜ ਦੇ ਵਲੌਗ ਵਿੱਚ ਆਪਾਂ ਮੌਸਮ ਬਾਰੇ ਹੀ ਗੱਲ ਕੀਤੀ ਆ ਤੇ ਆਪਾਂ ਹੋਰ ਗੱਲਾਂ ਬਾਤਾਂ ਕਰਾਂਗੇ, ਤੁਸੀਂ ਮੇਰੇ ਵਲੌਗ 'ਚ ਬਣੇ ਰਹੋ। ਸੋਹਣਾ ਜਿਹਾ ਵਲੌਗ ਆਪਾਂ ਤੁਹਾਡੇ ਨਾਲ ਲੈ ਕੇ ਸ਼ਾਮ ਨੂੰ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਵਾਂਗੇ। ਆ ਦੇਖੋ ਫੁੱਲ ਬੜੇ ਸੋਹਣੇ ਲੱਗਦੇ ਆ ਮੀਂਹ ਦੇ ਮੌਸਮ ਵਿੱਚ। ਚਲੋ ਬਾਕੀ ਗੱਲਾਂ ਬਾਤਾਂ ਕਰਦੇ ਆਪਾਂ ਰੁੱਕ ਕੇ ਕੌਫੀ ਪੀਣ ਤੋਂ ਬਾਅਦ ਜੀ। ਆਪਾਂ ਹੋ ਗਏ ਨਹਾ ਧੋ ਕੇ ਰੈਡੀ, ਅੱਜ ਚੱਲੇ ਆਪਾਂ ਥੋੜੀ ਸ਼ਾਪਿੰਗ ਕਰਨ। ਆਪਣੇ ਕੋਲ ਟੀ-ਸ਼ਰਟ, ਆਪਣੀ ਪਾਰਟੀ ਹੈਗੀ ਪਰਸੋਂ ਤੇ ਆਪਾਂ ਜਾਵਾਂਗੇ ਸ਼ਹਿਰ, ਤੁਹਾਨੂੰ ਉੱਥੋਂ ਦਿਖਾਵਾਂਗੇ ਆਪਾਂ ਅੱਜ ਵੀ ਕਿਹੜੇ ਸ਼ਹਿਰ ਗਏ ਆ, ਕਿੱਥੋਂ ਆਪਾਂ ਕੀ ਲੈ ਕੇ ਆਉਣਾ, ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਵਲੌਗ ਜ਼ਰੂਰ ਬਣੇ ਰਹੋ। ਤੇ ਆਪਾਂ ਹੁਣ ਪੀਣ ਲੱਗੇ ਕੌਫੀ, ਕੌਫੀ ਪੀ ਕੇ ਚੱਲਦੇ ਹਾਂ ਸ਼ਹਿਰ ਤੇ ਤੁਹਾਨੂੰ ਦਿਖਾਵਾਂਗੇ ਅੱਜ ਨਵੀਆਂ ਨਵੀਆਂ ਚੀਜ਼ਾਂ। ਹਾਂਜੀ, ਤੇ ਆਪਾਂ ਆ ਗਏ ਦੁਬਾਰਾ ਫੇਰ ਤੁਹਾਡੇ ਨਾਲ ਤੇ ਆਪਾਂ ਸੋਚਿਆ ਹੀ ਕਰਨ ਜਾਵਾਂਗੇ ਸ਼ਾਪਿੰਗ ਯਾਰ ਅੱਜ, ਕਿਉਂਕਿ ਪਰਸੋਂ ਪਾਰਟੀ ਆ ਤੇ ਆਪਾਂ ਸ਼ਾਪਿੰਗ ਕਰਨ ਜਾਣਾ। ਪਰ ਰੱਬ ਦੇ ਜਿਹੜੇ ਰੰਗ ਆ ਉਹ ਰੱਬ ਦੇ ਰੰਗ ਦਿਖਾਈ ਜਾਂਦਾ। ਦੇਖੋ ਮੀਂਹ ਪਈ ਜਾਂਦਾ, ਕਾਫੀ ਮੀਂਹ ਪੈ ਰਿਹਾ ਤੇ ਜਾਣਾ ਤਾਂ ਵੈਸੇ ਆਪਾਂ ਗੱਡੀ ਤੇ, ਪਰ ਕਹਿਣ ਦਾ ਮਤਲਬ ਇਹ ਹੈਗਾ ਕਿ ਕਹਿੰਦੇ ਜਿਹੜੇ ਆਪਾਂ ਸ਼ਹਿਰ ਨਾਲ ਉੱਥੇ ਫੋਨ ਕੀਤਾ, ਕਹਿੰਦੇ ਉੱਥੇ ਜ਼ਿਆਦਾ ਮੀਂਹ ਪੈ ਰਿਹਾ ਹੈਗਾ ਤੇ ਮੀਂਹ ਵਿੱਚ ਖੱਜਲ ਖਰਾਬੀ ਜਿਹੀ ਹੋਊਗੀ ਤੇ ਉਸ ਸ਼ਾਪਿੰਗ ਕਰਨ ਦਾ ਸਵਾਦ ਜਿਹਾ ਨਹੀਂ ਆਉਣਾ ਗਾ। ਇਸ ਲਈ ਆਪਾਂ ਜਾਂ ਤਾਂ ਮੀਂਹ ਹਟੇ ਜਾਵਾਂਗੇ ਜਾਂ ਆਪਾਂ ਪ੍ਰੋਗਰਾਮ ਬਣਾਵਾਂਗੇ ਕੱਲ੍ਹ ਦਾ। ਆਹ ਦੇਖੋ ਇਹ ਡੌਗੀ ਵੀ ਮੀਂਹ ਵਿੱਚ ਆਨੰਦ ਮਾਣਦਾ ਦਿਖਾ ਲੈਣਾ। ਆਹ ਦੇਖੋ ਆ ਖਾ ਕੇ ਵੇਖ ਕਿੱਡਾ ਸਿਆਣਾ ਏ। ਆਇਆ ਰੇ, ਆਇਆ, ਆਜਾ। ਰੋਟੀ ਨਹੀਂ ਚੱਕ ਇੱਕ ਰੋਟੀ ਖਾਣੀ ਆ ਏ? ਭੁੱਖ ਲੱਗੀ ਆ? ਆ ਦੇਖੋ। ਹਾਂ, ਕਿਵੇਂ ਆ? ਖਾ ਲੈ, ਬਹਿ ਇੱਥੇ, ਥੱਲੇ ਬਹਿ ਜਾ, ਬਹਿ ਇੱਥੇ ਬਹਿ। ਰੋਟੀ ਖਾਣੀ ਰੋਟੀ ਹੈਂ? ਹਾਂ ਦੇਖੋ ਇਹ ਕਿੱਡਾ ਸਿਆਣਾ, ਇਹਨੂੰ ਮੈਂ ਕਿੰਨੀ ਦੂਰੋਂ ਆਵਾਜ਼ ਮਾਰੀ ਤੇ ਵੇਖੋ ਆ ਗਿਆ। ਇੱਥੇ ਬਹਿ ਜਾ, ਪਿੱਛੇ ਬਹਿ ਜਾ, ਬਹਿ ਜਾ, ਬਹਿ ਜਾ ਪਿੱਛੇ। ਚੱਲ ਗਾਂਹ ਨਹੀਂ ਆਉਣਾ ਗਾ, ਡਰ ਵੀ ਲੱਗਦਾ ਮੈਨੂੰ। ਇੱਥੇ ਬਹਿ, ਰੋਟੀ ਖਾਣੀ ਆ, ਬਹਿ ਇੱਥੇ। ਇਹਨੂੰ ਆਪਾਂ ਖਵਾਉਂਦੇ ਹਾਂ ਹੁਣ ਰੋਟੀ। ਤੇ ਮੀਂਹ ਵਿੱਚ ਵਿਚਾਰੇ ਨੂੰ ਭੁੱਖ ਲੱਗੀ ਹੋਊਗੀ। ਪੁੱਛ ਕਿਵੇਂ ਹਿਲਾਈ ਜਾਂਦਾ, ਸਿੱਲਾਂ ਚੱਲਦੀ ਆ ਇਹ। ਆਹ ਦੇਖੋ ਜੀ, ਰੋਟੀ ਆ ਗਈ ਆ, ਰੋਟੀ ਹੈਗੀ ਗਰਮ ਤੇ ਆਪਾਂ ਨਹੀਂ ਖਵਾ ਲਿਆ ਵੀ ਖਾ ਲਾ ਕੋਈ ਖਾ ਲੂ ਕਰ ਪਾਸੇ ਹੋਗਾ, ਗਰਮ ਖਾ ਲੂ, ਕੋਈ ਚੱਕਰ ਨਹੀਂ।
ਮੰਮੀ ਕਹਿੰਦੇ
ਖਾ ਲਾ ਵੀ ਖਾ ਲਾ, ਖਾ ਖਾ ਲੂ, ਖਾਣ ਨੂੰ ਕੀ ਹੈ ਦੱਸ ਲੈ।
ਇਹਨੇ ਐਂ ਖਾਣੀ ਨਹੀਂ।
ਆਹੀ ਪੁੱਛ ਕਿਵੇਂ ਹਿਲਾਈ ਜਾਂਦਾ। ਚਲੋ ਵੀ ਖਾ ਲਾ ਯਾਰ, ਕਿ ਚਟਨੀ ਨਾ ਖਾਣੀ ਆ? ਚਲ ਖਾ ਲਾ, ਚੱਲ ਤੂੰ ਖਾ ਲਾ, ਅਸੀਂ ਜਾਂਦੇ ਘਰੇ। ਆਪਾਂ ਵੀ ਸੰਗਦਾ ਇਹ ਆਹ ਦੇਖੋ ਖਾਣ ਲੱਗ ਗਿਆ। ਆਪਾਂ ਜਾਂਦੇ ਘਰੇ ਤੇ ਰੋਟੀ ਖਾਣ ਲੱਗ। ਉਹ ਥੋੜਾ ਜਿਹਾ ਬਾਅਦ ਚ ਖਾਊ ਮੇਰੇ ਹਿਸਾਬ ਨਾਲ ਇਹ। ਚਲ ਆਪਾਂ ਵੇਹਣੇ ਆ ਵੀ ਰੋਟੀ ਖਾਧੀ ਨਹੀਂ ਖਾਧੀ, ਬਾਹਰ ਖੋਲਦੇ ਆ। ਉਹ ਖਾ ਲਾ ਯਾਰ, ਖਾ ਲਾ। ਨਹੀਂ ਖਾਂਦਾ ਵੀ ਗੁੱਸੇ ਅੱਜ, ਪਤਾ ਨਹੀਂ ਕਾਫੀ ਦਿਨ ਹੋ ਗਏ ਰੋਟੀ ਨਹੀਂ ਪਾਈ ਇਹਨੂੰ, ਪਰੇ ਹੋ ਗਿਆ ਗੁੱਸੇ। ਚਲੋ ਤੇਰੀ ਮਰਜ਼ੀ ਹੈ ਵੀ ਨਹੀਂ ਖਾਣੀ ਨਾ ਖਾਵੇ, ਆਪਾਂ ਤਾਂ ਆਪਦਾ ਫਰਜ਼ ਨਿਭਾ ਦਿੱਤਾ। ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ, ਜੇ ਸ਼ਹਿਰ ਗਏ ਤਾਂ ਤੁਹਾਨੂੰ ਵਲੌਗ ਜ਼ਰੂਰ ਦਿਖਾਵਾਂਗੇ ਦੋਸਤੋ। ਤੇ ਅੱਜ ਦਾ ਪ੍ਰੋਗਰਾਮ ਕੀ ਆ ਹੋਰ ਤੁਹਾਨੂੰ ਦੱਸਾਂਗੇ, ਕੋਈ ਗੱਲਬਾਤ ਬਾਹਲੀ ਆ ਨਹੀਂ ਰਹੀ। ਆਹ ਦੇਖੋ ਇਹ ਰੋਟੀ ਨਹੀਂ ਖਾ ਰਿਹਾ, ਆ ਜਾਂਦਾ ਇਹ ਬਈ। ਜਿਨ੍ਹਾਂ ਨੇ ਖਾਣੇ ਦੇ ਚੋਪੜੀਆਂ ਦੇ ਮਨ ਹੋਈ ਚੀਜ਼ਾਂ ਨੂੰ ਰੋਟੀ ਕਿੱਥੇ ਸਵਾਦ ਲੱਗਦੀ ਹੈ।
ਇਹ ਮੰਗਾ ਕੇ ਪਾਤੀ ਤੇ ਵਿਚਾਰਿਆਂ ਨੂੰ ਉਵੇਂ ਦੇਤੀ, ਅਸੀਂ ਕੋਲ ਦਾਲ ਪਾਣੀ ਹੈ ਨਹੀਂ।
ਸ਼ਹਿਰ
ਇਹ ਕਿੱਥੇ ਕੁ ਜੀ ਡਾਕਟਰ? ਹੈ ਕਿੱਥੇ ਹੈਗਾ ਇੱਧਰ?
ਹਾਂ ਆ ਗਏ ਆ ਜੀ ਬਾਜ਼ਾਰ ਵਿੱਚ, ਤੁਹਾਨੂੰ ਬਾਜ਼ਾਰ ਦਿਖਾਣੇ ਰੌਣਕ ਮੇਲਾ। ਇੱਥੇ ਮੰਮੀ ਹੁਣੀ ਗਏ ਆ, ਘਰ ਦੇ ਗਏ ਕੰਮ ਕਿਸੇ ਮਾੜੇ। ਆਪਾਂ ਬੈਠੇ ਗੱਡੀ 'ਚ ਤੇ ਮੈਂ ਕਿਹਾ ਚਲੋ ਤੁਹਾਨੂੰ ਰੌਣਕਾਂ ਦਿਖਾ ਦਈਏ ਬਾਜ਼ਾਰ ਦਾ, ਤੇ ਫੇਰ ਆਪਾਂ ਚੱਲਾਂਗੇ। ਟੀ-ਸ਼ਰਟ ਲੈਣੀ ਆਪਾਂ ਇੱਕ, ਤੇ ਆਪਾਂ ਟੀ-ਸ਼ਰਟ ਲੈ ਕੇ ਆਵਾਂਗੇ ਤੇ ਤੁਹਾਨੂੰ ਟੀ-ਸ਼ਰਟ ਦਿਖਾਵਾਂਗੇ ਆਪਾਂ ਕਿਹੜੀ ਲਿਆਂਦੀ ਆ।
ਦੋਸਤੋ, ਆਹ ਦੇਖੋ, ਸ਼ੀਸ਼ੇ ਉੱਪਰ ਤੁਸੀਂ ਵੇਖ ਸਕਦੇ ਹੋ, ਕਿਣਮਣ ਕਿਣਮਣ ਡਰਿਜ਼ਲਿੰਗ ਹੋਈ ਜਾਂਦੀ, ਬੂੰਦਾਬਾਂਦੀ ਜਿਹਨੂੰ ਕਹਿ ਦਿੰਦੇ ਆਪਾਂ ਪੰਜਾਬੀ 'ਚ, ਬੂੰਦਾਬਾਂਦੀ ਹੋ ਰਹੀ ਸੀ। ਤੇ ਆਪਾਂ ਫਿਰ ਵੀ ਚਲੋ ਸ਼ਹਿਰ ਆਏ ਆ, ਥੋੜਾ ਕੰਮ ਹੋਰ ਪਿਆ ਨਹੀਂ, ਟੀ-ਸ਼ਰਟ ਦਾ ਕੱਲ ਨੂੰ ਕਰ ਲੈਂਦੇ, ਪਰ ਥੋੜਾ ਜਿਹਾ ਕੰਮ ਮੰਮੀ ਉਹਨਾਂ ਨੇ ਆਉਣਾ ਸੀ ਬਾਜ਼ਾਰ, ਇੱਥੇ ਉਹਨਾਂ ਨੂੰ ਕੰਮ ਸੀਗਾ ਤੇ ਤਾਂ ਕਰਕੇ ਆਪਾਂ ਬਾਜ਼ਾਰ ਆ ਗਏ ਆ। ਤੇ ਚਲੋ ਆਪਾਂ ਵੇਖਦੇ ਹਾਂ ਹੁਣ ਕੀ ਬਣਦਾ ਤੇ ਲੈਨੇ ਆਪਾਂ ਸਮਾਨ। ਤੇ ਮੈਂ ਚੱਲਿਆ ਟੀ-ਸ਼ਰਟ ਲੈਣੀ, ਟੀ-ਸ਼ਰਟ ਆਪਾਂ ਲੈਣੀ ਹੈਗੀ ਆ ਗਰਮੀਆਂ ਵਾਲੀ, ਤੇ ਜਿਹੜੀ ਆਪਾਂ ਨੂੰ ਪਸੰਦ ਆ ਗਈ ਤੇ ਆਪਾਂ ਲੈ ਕੇ ਟੀ-ਸ਼ਰਟ ਤੁਹਾਨੂੰ ਦਿਖਾਵਾਂਗੇ। ਦੋਸਤੋ, ਉਮੀਦ ਕਰਦਾ ਤੁਹਾਨੂੰ ਮੇਰੀ ਟੀ-ਸ਼ਰਟ ਜ਼ਰੂਰ ਪਸੰਦ ਆਊਗੀ। ਮੈਂ ਟੀ-ਸ਼ਰਟ ਜ਼ਿਆਦਾ ਪਾਉਂਦਾ, ਮੈਂ ਸ਼ਰਟਾਂ ਘੱਟ ਪਾਉਂਦਾ ਹੈਗਾ। ਤੇ ਤੁਸੀਂ ਆਪਣੇ ਵਲੌਗ ਨੂੰ ਪਿਆਰ ਦਿੰਦੇ ਰਹੋ ਤੇ ਚੈਨਲ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਿਓ ਸ਼ੇਅਰ ਜੇ ਆਪਣੀ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ। ਦੋਸਤੋ, ਤੁਹਾਡੇ ਪਿਆਰ ਦੀ ਬਹੁਤ ਲੋੜ ਆ। ਚਲੋ ਮਿਲਦੇ ਆਪਾਂ ਜੀ। ਦੋਸਤੋ, ਟੀ-ਸ਼ਰਟ ਆਪਾਂ ਲਈ ਆ ਤੇ ਪਰ ਹੁਣ ਮੇਰੇ ਇੱਕ ਮਾਈਂਡ 'ਚ ਗੱਲ ਆ ਰਹੀ ਆ ਕਿ ਟੀ-ਸ਼ਰਟ ਦਾ ਕਲਰ ਆਪਾਂ ਰਿਵੀਲ ਕਰਾਂਗੇ ਤੁਹਾਨੂੰ ਪਰਸੋਂ। ਕਲਰ ਬੜਾ ਪਿਆਰਾ ਲਿਆ, ਮੈਨੂੰ ਬੜਾ ਪਿਆਰਾ, ਤੁਹਾਨੂੰ ਸ਼ਾਇਦ ਪਸੰਦ ਆ। ਬਸ ਸਾਹਿਲ ਗਾਰਮੈਂਟਸ ਤੋਂ ਟੀ-ਸ਼ਰਟ ਲੈ ਲਈ ਆਪਾਂ। ਤੇ ਦੋਸਤੋ, ਤੇ ਤੁਸੀਂ ਦੇਖ ਸਕਦੇ ਹੋ ਸ਼ਹਿਰ ਵਿੱਚ ਬਹੁਤ ਭੀੜ ਆ ਤੇ ਮੀਂਹ ਇੱਕ ਵਾਰੀ ਫੇਰ ਬਹੁਤ ਤੇਜ਼ ਹੋ ਗਿਆ। ਤੇ ਦੋਸਤੋ, ਆਪਾਂ ਜਿਹੜਾ ਵਲੌਗ ਦਾ ਕਰਦੇ ਹਾਂ ਅੱਜ ਐਂਡ, ਤੇ ਦੁਬਾਰਾ ਫੇਰ ਤੁਹਾਨੂੰ ਕਹਿੰਦੇ ਆ ਚੈਨਲ ਕਰੋ ਸਬਸਕ੍ਰਾਈਬ, ਵੀਡੀਓ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਦੇ ਸ਼ੇਅਰ। ਤੇ ਦੋਸਤੋ, ਕਿਤੇ ਮਿਲਦੇ ਆ ਨਵੇਂ ਵਲੌਗ ਵਿੱਚ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਾਏ ਬਾਏ।